ਰਾਣਾ ਸਾਹਿਬ, ਪੰਜਾਬ ਦੀਆਂ ਨਸਲਾਂ ਤੇ ਫਸਲਾਂ ਨੂੰ ਬਚਾਉਣ ਦੀ ਮੁਹਿੰਮ ਸ਼ੁਰੂ ਕਰਨ ਜਾ ਰਹੇ ਹੋ। ਅੱਜ ਬਰਨਾਲਾ ਵਿਖੇ ਵਾਤਾਵਰਣ ਪ੍ਰੇਮੀਆਂ ਦਾ ਤੇ ਜ਼ਿੰਦਗੀ ਪ੍ਰਤੀ ਚਿੰਤਤ ਪ੍ਰੇਮੀਆਂ ਦਾ ਇੱਕ ਪ੍ਰਭਾਵਸ਼ਾਲੀ ਇਕੱਠ ਤੁਸੀਂ ਕੀਤਾ। ਕਿਹੋ ਜਿਹੀ ਮੁਹਿੰਮ ਇਹ, ਕਿੱਥੋਂ ਸ਼ੁਰੂ ਕਰਨੀ ਹੈ ਤੇ ਕਿਸ ਤਰ੍ਹਾਂ ਇਹਨੂੰ ਅੰਜਾਮ ਦੇਵੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੋਰਚਾ ਕਾਲੇ ਪਾਣੀ ਦਾ, ਇਸ ਦੇ ਤਹਿਤ ਸਾਡੀ ਸਮੁੱਚੀ ਟੀਮ ਇੱਕ ਲਾਮਬੰਦੀ ਕਰਨ ਦੇ ਲਈ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ, ਪਿੰਡਾਂ 'ਚ ਨਿਕਲੀ ਆ, ਤੁਰੀ ਆ। ਪਹਿਲੀ ਮੀਟਿੰਗ ਸਾਡੀ ਅਠਾਰਾਂ ਤਰੀਕ ਨੂੰ ਲੁਧਿਆਣੇ, ਲੁਧਿਆਣੇ ਤੋਂ ਬਾਅਦ ਪੱਚੀ ਨੂੰ ਮੋਗੇ ਤੇ ਤਿੰਨ ਨੂੰ ਬਰਨਾਲੇ ਇਕੱਠੇ ਹੋਏ ਆ। ਕਾਫੀ ਵੱਡੀ ਗਿਣਤੀ ਸੰਗਤ ਇੱਥੇ ਪਹੁੰਚੀ ਆ। ਸੋ ਮੋਰਚਾ ਕਾਲੇ ਪਾਣੀ ਤੋਂ ਭਾਵ ਆ ਵੀ ਜਿਹੜੇ ਕਾਲੇ ਪਾਣੀ ਦਾ ਮੋਰਚਾ, ਜਿਹੜਾ ਕਦੇ ਸਾਡੇ ਉਸ ਸਮੇਂ ਦੇ ਲੜਨ ਵਾਲੇ ਜੁਝਾਰੂ ਯੋਧੇ, ਜਿਨ੍ਹਾਂ ਨੂੰ ਕਾਲੇ ਪਾਣੀ ਸਜ਼ਾ ਹੁੰਦੀ ਤੇ ਕਾਲੇ ਪਾਣੀ ਉਹਨਾਂ ਟਾਪੂਆਂ ਤੇ ਲਿਜਾ ਕੇ ਉਹਨਾਂ ਨੂੰ ਬੰਦ ਕਰ ਦਿੱਤਾ ਜਾਂਦਾ ਸੀਗਾ, ਤੇ ਬੜਾ ਉਹਨਾਂ ਸਮਿਆਂ ਦੇ ਵਿੱਚ ਉਹ ਕਾਲੇ ਪਾਣੀ ਦੀ ਸਜ਼ਾ ਨੂੰ ਬੜਾ ਭਿਆਨਕ ਮੰਨਿਆ ਜਾਂਦਾ ਸੀ। ਤੇ ਉਦੋਂ ਵੀ ਭਿਆਨਕ ਇਹ ਕਾਲੇ ਪਾਣੀ ਜਿਹੜੇ ਬੁੱਢੇ ਦਰਿਆ ਰਾਹੀਂ ਸਤਲੁਜ 'ਚ ਪੈ ਰਹੇ ਨੇ, ਉਹ ਜ਼ਹਿਰਾਂ ਡਾਈਂਗ ਫੈਕਟਰੀਆਂ ਦੀਆਂ, ਹੋਰ ਸ਼ਹਿਰਾਂ ਦੇ ਸੀਵਰੇਜ, ਹੋਰ ਜਿੰਨਾ ਵੀ ਗੰਦ ਮੰਦ ਹੈ, ਉਹ ਦਰਿਆਵਾਂ 'ਚ ਪਾ ਕੇ ਸਾਨੂੰ ਉਹਨਾਂ ਜ਼ਹਿਰਾਂ ਨਾਲ ਮਾਰਿਆ ਜਾ ਰਿਹਾ। ਉਹਦੇ ਸੰਬੰਧ 'ਚ ਅਸੀਂ ਇਹ ਲਾਮਬੰਦੀ ਕਰਨ ਨਿਕਲੇ ਹਾਂ। ਅਗਸਤ ਦੇ ਵਿੱਚ ਵੱਡਾ ਮਾਰਚ ਰੱਖਿਆ ਲੁਧਿਆਣੇ 'ਚ, ਤੇ ਪੰਦਰਾਂ ਅਗਸਤ ਤੱਕ ਜੇ ਕੋਈ ਨਹੀਂ ਹੱਲ ਹੁੰਦਾ ਤਾਂ ਪੰਦਰਾਂ ਅਗਸਤ ਤੱਕ ਅਸੀਂ ਜਿਹੜਾ ਬੁੱਢਾ ਦਰਿਆ ਉਹਨੂੰ ਬੰਨ ਮਾਰਨ ਦਾ ਐਲਾਨ ਕਰ ਚੁੱਕੇ ਹਾਂ। ਸੋ ਅੱਜ ਬਰਨਾਲੇ 'ਚ ਆਏ ਹਾਂ, ਕਾਫੀ ਹੁੰਗਾਰਾ ਮਿਲਿਆ, ਸਾਰੇ ਜ਼ਿਲ੍ਹਿਆਂ 'ਚ ਜਾਣਾ, ਪੂਰੇ ਪੰਜਾਬ 'ਚ ਜਾਣਾ। ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਮਸਲਾ ਬਹੁਤ ਗੰਭੀਰ ਆ, ਬੜਾ ਚਿੰਤਾਜਨਕ ਮਸਲਾ ਹੈਗਾ। ਜੇ ਪਾਣੀ ਆ ਤਾਂ ਜੀਵਨ ਆ। ਗੁਰਬਾਣੀ ਵੀ ਕਹਿੰਦੀ ਹੈ ਪਵਨ ਗੁਰੂ ਪਾਣੀ ਪਿਤਾ। ਪਾਣੀ ਤਾਂ ਪੂਰੀ ਦੁਨੀਆ ਦੇ ਵਿੱਚ ਹਾਲਾਤ ਅੱਜ ਪਾਣੀ ਦੇ ਬਣੇ ਖੜੇ ਵੀ ਜਿਹੜੀ ਤੀਜੀ ਜੰਗ ਆ ਕਹਿੰਦੇ ਪਾਣੀ ਪਿੱਛੇ ਹੋਣੀ ਹੈ। ਸਾਡਾ ਪਾਣੀ ਧਰਤੀ ਹੇਠਲਾ ਸੁੱਕ ਵੀ ਰਿਹਾ, ਮੁੱਕ ਵੀ ਰਿਹਾ, ਧਰਤੀ ਬੰਜਰ ਹੋਣ ਵੱਲ ਵੀ ਵੱਧ ਰਹੀ ਹੈ। ਤੇ ਸਾਡਾ ਦਰਿਆਵਾਂ ਦਾ ਪਾਣੀ ਜਿਹੜਾ ਉਹ ਜ਼ਹਿਰਾਂ ਪਾ ਪਾ ਕੇ ਸਾਨੂੰ ਸਾਡੀਆਂ ਆਉਣ ਵਾਲੀਆਂ ਨਸਲਾਂ ਖਤਮ ਕੀਤੀਆਂ ਜਾਂਦੀਆਂ, ਸਾਡੀ ਧਰਤੀ ਨੂੰ ਵੀ ਮਾਰਿਆ ਜਾ, ਧਰਤੀ ਨੂੰ ਵੀ ਕੈਂਸਰ ਹੋ ਗਿਆ ਪੰਜਾਬ ਦੀ ਨੂੰ। ਤੇ ਇਸ ਲਈ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਆਓ, ਹੁਣ ਘਰਾਂ 'ਚ ਬੈਠਣ ਦਾ ਵੇਲਾ ਨਹੀਂ ਹੈਗਾ। ਜੇ ਸਾਨੂੰ ਲੱਗਦਾ ਵੀ ਅਸੀਂ ਤਾਂ ਲੜਾਈ ਲੜੇ ਤੋਂ ਬਿਨਾਂ, ਸੰਘਰਸ਼ ਕਰੇ ਤੋਂ ਬਿਨਾਂ ਘਰਾਂ 'ਚ ਬੈਠ ਕੇ ਕੁੰਡੇ ਲਾ ਕੇ, ਦਰਵਾਜ਼ੇ ਲਾ ਕੇ ਬਚੇ ਰਵਾਂਗੇ, ਤਾਂ ਅਸੀਂ ਪਾਣੀ ਨਾਲ ਹੀ ਮਰ ਜਾਂਗੇ। ਹੁਣ ਤੁਸੀਂ ਮੈਨੂੰ ਦੱਸੋ ਵੀ ਪੰਜਾਬ ਕੋਲੇ ਜਿਹੜੇ ਪੰਜਾਬ ਦਾ ਪਾਣੀ, ਜੇ ਸਤਲੁਜ ਦੀ ਆਪਾਂ ਗੱਲ ਕਰਦੇ ਹਾਂ ਤਾਂ ਸਤਲੁਜ ਦਾ ਪਾਣੀ ਮਤਲਬ ਕਿ ਇੰਨਾ ਪਾਕ, ਇੰਨਾ ਵਧੀਆ ਮੰਨਿਆ ਗਿਆ ਕਿ ਉਸ ਪਾਣੀ ਦੇ ਵਿੱਚੋਂ, ਉਸ ਪਾਣੀ ਨੂੰ ਵਰਤ ਕੇ ਸਾਡੇ ਗੁਰੂ ਸਾਹਿਬਾਨਾਂ ਨੇ ਖੰਡੇ ਬਾਟੇ ਦੀ ਪੌਲ ਛਕਾਈ, ਅੰਮ੍ਰਿਤ ਛਕਾਇਆ ਉਸ ਪਾਣੀ ਨੂੰ ਵਰਤ ਕੇ। ਜੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਤੇ ਅੰਗਰੇਜ਼ਾਂ ਸੰਧੀ ਹੋਈ ਤਾਂ ਉਹ ਸਤਲੁਜ ਦੇ ਉੱਤੇ ਹੋਈ। ਜਾਣੀ ਉਹ ਸਤਲੁਜ ਅੱਜ ਇੰਨਾ ਜ਼ਹਿਰੀਲਾ ਕਰਤਾ, ਉਹ ਪਾਣੀ ਪੀਣਾ ਦੂਰ ਦੀ ਗੱਲ ਆ, ਉੱਥੇ ਖੜਿਆ ਵੀ ਨਹੀਂ ਜਾਂਦਾ।
ਤੇ ਇਹਦੇ ਲਈ ਲੋਕਾਂ ਨੂੰ ਅਪੀਲ ਕਰਦਾ ਵੀ ਤੁਹਾਡੇ ਕੋਲੇ ਪਾਣੀ ਬਚਿਆ ਕਿਹੜਾ, ਧਰਤੀ ਹੇਠਾਂ ਪਾਣੀ ਹੈ, ਉਹ ਪਾ ਪਾ ਕੇ ਜ਼ਹਿਰਾਂ ਜਿੰਨੀਆਂ। ਹੁਣ ਇੱਥੇ ਆਪਾਂ ਬਰਨਾਲੇ ਖੜ੍ਹੇ ਆ, ਇੱਥੇ ਆਈ ਓ ਐਲ ਕੋਈ ਹੈਗੀ ਆ ਬ੍ਰਾਂਚ ਹੈ ਟਰਾਈਡੈਂਟ ਫੈਕਟਰੀ ਦੀ ਧੌਲੇ ਦੀ, ਜਾਂ ਟਰਾਈਡੈਂਟ ਫੈਕਟਰੀ ਧੌਲੇ ਲੱਗੀ ਆ, ਜਾਂ ਹੋਰ ਕਿੰਨੀਆਂ ਕੇ ਆਰ ਬਿੱਲ ਦਾ ਰੌਲਾ ਪਿਆ ਧੂਰੀ ਦੇ ਵਿੱਚ, ਉਹਦੇ ਆਲੇ ਦੁਆਲੇ ਮੋਟਰਾਂ ਦੇ ਵਿੱਚੋਂ ਕਿੰਨੀ ਜ਼ਹਿਰ ਨਿਕਲਣ ਲੱਗੀ, ਜੀਰੇ ਮਸਲਾ ਉੱਠਿਆ, ਕਿੰਨੀ ਮਤਲਬ ਉਸ ਪਾਣੀ ਨੇ ਲੋਕਾਂ ਦੇ ਪਸ਼ੂ ਤੱਕ ਵੀ ਮਾਰਤੇ, ਕੈਂਸਰ ਹੋਣ ਲੱਗ ਗਿਆ। ਤੇ ਇਹ ਸਾਰੇ ਪੰਜਾਬ ਦਾ ਮਸਲਾ, ਇਹ ਨਹੀਂ ਵੀ ਜਿਹੜੇ ਸਤਲੁਜ ਦਾ ਪਾਣੀ ਪੀਂਦੇ ਆ ਪੰਜ ਸੱਤ ਜ਼ਿਲ੍ਹੇ ਉਹਨਾਂ ਦਾ ਮਸਲਾ, ਪੂਰੇ ਪੰਜਾਬ ਦਾ ਮਸਲਾ ਹੈ। ਸੋ ਸਾਰੇ ਪੰਜਾਬ ਦੇ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ। ਹੁਣ ਮੈਂ ਫੈਕਟਰੀ ਦੀ ਗੱਲ ਕਰਦਾ, ਧੌਲੇ ਫੈਕਟਰੀ ਦੀ। ਧੌਲੇ ਫੈਕਟਰੀ ਦੇ ਵਿੱਚ ਤੁਸੀਂ ਦੇਖੋਗੇ ਜਾ ਕੇ ਹੁਣ ਤਾਂ ਇੱਕ ਸੂਆ ਭਰਿਆ ਵਾ ਪਾਣੀ ਦਾ ਵਿੱਚ ਉਹਦੇ 'ਚ ਵੜਦਾ ਫੈਕਟਰੀ 'ਚ, ਉਹ ਪਾਣੀ ਬਾਹਰ ਕਿੱਥੇ ਨਿਕਲਦਾ ਇਹ ਨਹੀਂ ਪਤਾ ਕਿੱਧਰ ਦੀ ਜਾਂਦਾ, ਉਹ ਧਰਤੀ ਹੇਠਾਂ ਹੀ ਪਾਈ ਜਾਂਦੇ ਨੇ। ਹੁਣ ਪੱਤਣ ਤਾਂ ਇੱਕੋ ਹੀ ਹੈ, ਸਾਰੀ ਜ਼ਹਿਰ ਉਹਨਾਂ ਨੇ ਬੋਰ ਕਰਕੇ ਧਰਤੀ ਹੇਠਾਂ ਸੁੱਟਤਾ। ਨਾ ਸਾਡਾ ਦਰਿਆਵਾਂ ਦਾ ਪਾਣੀ ਸਾਡੇ ਲਈ ਪੀਣ ਯੋਗ ਬਚਿਆ, ਨਾ ਵਰਤਣ ਯੋਗ ਬਚਿਆ, ਨਾ ਸਾਡੇ ਕੋਲ ਧਰਤੀ ਹੇਠਲਾ ਪਾਣੀ ਸਾਡੇ ਲਈ ਵਰਤਣ ਯੋਗ ਬਚਿਆ। ਤਾਂ ਸਾਡੇ ਕੋਲ ਪਾਣੀ ਰਿਹਾ ਕਿਹੜਾ? ਅਸੀਂ ਘਰਾਂ 'ਚ ਫਿਲਟਰ ਲਾ ਲਏ, ਆਰ ਓ ਲਾ ਲਏ, ਉਹ ਫਿਲਟਰ ਆਰ ਓ ਜਮੇ ਖਤਮ ਕਰੀ ਜਾਂਦੇ ਸਾਨੂੰ। ਜਿੰਨੇ ਹੁਣ ਪੰਜਾਹ ਪੰਜਾਹ ਚਾਲੀ ਚਾਲੀ ਸਾਲ ਦੇ ਬੰਦਿਆਂ ਦੇ ਸਾਡੇ ਜੋੜ ਦੁਖਣ ਲੱਗ ਗਏ, ਗੋਡੇ ਮੋਢੇ ਦੁਖਣ ਲੱਗ ਗਏ, ਨਵੇਂ ਗੋਡੇ ਲੋਕ ਪਵਾਉਣ ਲੱਗ ਗਏ ਆਪਣਾ ਆਪਰੇਸ਼ਨ ਕਰਾ ਕੇ, ਤਾਂ ਉਹ ਸਾਰਾ ਪਾਣੀ ਦੀ ਬਦੌਲਤ ਆ। ਤਾਂ ਇਹ ਇਸ ਕਰਕੇ ਅਪੀਲ ਆ ਵੀ ਪਾਣੀ ਸਭ ਤੋਂ ਵੱਡਾ ਮਸਲਾ ਇਸ ਵੇਲੇ। ਸੋ ਇਹ ਸਾਡੀ ਜਿਵੇਂ ਕਿਸਾਨੀ ਮੋਰਚੇ 'ਚ ਆਪਣਾ ਮੁੱਦਾ ਉੱਠਿਆ ਵੀ ਸਾਡੀਆਂ ਜ਼ਮੀਨਾਂ ਖੋਹਣ ਆ ਪਏ, ਸਾਡੀਆਂ ਜ਼ਮੀਨਾਂ ਬਚਾਉਣ ਲਈ ਆਪਾਂ ਆਪਣੀ ਧਰਤੀ ਨੂੰ ਬਚਾਉਣ ਲਈ ਉੱਥੇ ਦਿੱਲੀ ਜਾ ਕੇ ਲੜੇ। ਇਹ ਆਪਣੀਆਂ ਜ਼ਿੰਦਗੀਆਂ ਬਚਾਉਣ ਲਈ, ਆਪਣੀਆਂ ਨਸਲਾਂ ਬਚਾਉਣ ਲਈ, ਆਪਣੇ ਜਵਾਕ ਬਚਾਉਣ ਲਈ, ਆਪਣੇ ਆਪ ਨੂੰ ਬਚਾਉਣ ਲਈ ਇਸ ਪਾਣੀ ਨੂੰ ਬਚਾਉਣਾ ਸਾਡੇ ਲਈ ਬਹੁਤ ਜ਼ਰੂਰੀ ਹੈ। ਪੰਜਾਬ ਕੋਲ ਹੈ ਕੀ? ਇਕੱਲਾ ਪਾਣੀ ਹੈ। ਪਾਣੀ ਤੋਂ ਇਲਾਵਾ, ਪਾਣੀ ਤੋਂ ਸਿਵਾ ਹੋਰ ਪੰਜਾਬ ਕੋਲ ਦੱਸ ਕੋਈ ਖਣਿਜ ਨਹੀਂ ਹੈਗਾ, ਕੋਈ ਹੋਰ ਲੋਹਾ ਕੋਲਾ ਸੋਨਾ ਹੋਰ ਪੰਜਾਬ ਕੋਲ ਕੀ ਹੈ? ਤਾਂ ਪੰਜਾਬ ਪਾਣੀ ਦੇ ਸਿਰ 'ਤੇ ਹੀ ਜਿਉਂਦਾ, ਪੰਜ ਪਾਣੀਆਂ ਦੀ ਧਰਤੀ ਹੈ। ਤੇ ਇਹ ਸਾਡੀ ਪੰਜ ਪਾਣੀਆਂ ਦੀ ਧਰਤੀ ਨੂੰ ਜ਼ਹਿਰੀਲਾ ਕਰਤਾ, ਖਤਮ ਕਰੀ ਜਾਂਦੇ ਆ। ਇਸ ਕਰਕੇ ਬੇਨਤੀ ਆ, ਆਓ ਉੱਠ ਕੇ, ਇਹ ਬਹੁਤ ਗੰਭੀਰ ਮਸਲਾ, ਇਹ ਅਮੀਰ ਗਰੀਬ ਦਾ ਮਸਲਾ ਨਹੀਂ, ਇਹ ਕੋਈ ਹਿੰਦੂ ਸਿੱਖ ਮੁਸਲਮਾਨ ਦਾ ਮਸਲਾ ਨਹੀਂ। ਪਾਣੀ ਦੀ ਹਰ ਇੱਕ ਨੂੰ ਲੋੜ ਹੈ, ਸ਼ਹਿਰੀ ਹੈ ਚਾਹੇ ਪੇਂਡੂ ਹੈ।
ਕਿਤੇ ਨਾ ਕਿਤੇ ਤੁਹਾਡੀ ਇਸ ਮੁਹਿੰਮ ਨੂੰ ਉਹਨਾਂ ਲੋਕਾਂ ਦੇ ਵੱਲੋਂ ਤਾਰਪੀਡੋ ਕਰਨ ਦੀ ਵੀ ਯਤਨ ਸ਼ੁਰੂ ਹੋ ਗਏ ਨੇ ਫੈਕਟਰੀਆਂ ਦੇ ਖਿਲਾਫ ਕਹਿ ਕੇ, ਉਹਦੇ ਬਾਰੇ ਕੀ ਕਹਿਣਾ ਚਾਹੋ?
ਦੇਖੋ, ਬਾਈ ਅਮਿਤੋਜ ਨੇ ਕਿਹਾ ਕਿ ਫੈਕਟਰੀਆਂ ਹੈ ਕਿੱਥੇ ਨਹੀਂ। ਇਹ ਇਸ ਤਰ੍ਹਾਂ ਇਹ ਸਾਡੀ ਮੁਹਿੰਮ ਨੂੰ ਇਸ ਤਰ੍ਹਾਂ ਇਹ ਮਤਲਬ ਕਿ ਖੋਰਾ ਲਾਉਣ ਦੀ ਕੋਸ਼ਿਸ਼ ਕਰਦੇ ਆ, ਜਾਂ ਲੋਕਾਂ ਦੇ ਵਿੱਚ ਇਹ ਗੱਲ ਪ੍ਰਚਾਰ ਰਿਹਾ ਵੀ ਇਹ ਧਿਰਾਂ ਇੰਡਸਟਰੀ ਦੇ ਖਿਲਾਫ ਹੈ, ਕਾਰਖਾਨਿਆਂ ਦੇ ਖਿਲਾਫ ਹੈ, ਫੈਕਟਰੀਆਂ ਦੇ ਖਿਲਾਫ ਹੈ। ਹੁਣ ਫੈਕਟਰੀਆਂ ਤਾਂ ਸਾਰੇ ਯੂਰਪ 'ਚ ਵੀ ਹੈ, ਉੱਤਰੀ ਅਮਰੀਕਾ 'ਚ ਵੀ ਹੈ, ਅਫਰੀਕਾ 'ਚ ਵੀ ਹੈ, ਭਾਰਤ 'ਚ ਵੀ ਹੈ। ਜੇ ਆਪਾਂ ਭਾਰਤ ਦੀ ਗੱਲ ਕਰ ਲਈਏ ਤਾਂ ਭਾਰਤ ਦੇ ਵਿੱਚ, ਦੱਖਣੀ ਭਾਰਤ ਦੇ ਵਿੱਚ ਜਦੋਂ ਰੌਲਾ ਪਿਆ ਵੀ ਇਹ ਧਰਤੀ ਉੱਥੇ ਪਾਣੀ ਜ਼ਹਿਰੀਲਾ ਕਰ ਰਹੀਆਂ ਫੈਕਟਰੀਆਂ, ਡਾਈਂਗ ਫੈਕਟਰੀਆਂ ਜਿਹੜੀਆਂ ਉੱਨ ਰੰਗਣ ਵਾਲੀਆਂ ਨੇ, ਤਾਂ ਉੱਥੋਂ ਦੀਆਂ ਹਾਈ ਕੋਰਟਾਂ ਨੇ ਇਹਨੂੰ ਬੈਨ ਕਰਤਾ, ਪਾਬੰਦੀ ਲਾਤੀ, ਤੇ ਉਹ ਫੈਕਟਰੀਆਂ ਪੱਟ ਕੇ ਲਿਆ ਕੇ ਲੁਧਿਆਣੇ ਲਾਤੀਆਂ। ਫੈਕਟਰੀ ਬਹੁਤ ਤਰ੍ਹਾਂ ਦੀ ਆ, ਹੋਰ ਕਿੰਨੀਆਂ ਫੈਕਟਰੀਆਂ ਨੇ ਜਿਹੜੀਆਂ ਲੱਗ ਸਕਦੀਆਂ, ਜਿਹੜੇ ਪਾਣੀ ਨੂੰ ਨਹੀਂ ਜ਼ਹਿਰੀ- ਜ਼ਹਿਰੀਲਾ ਕਰਦੀਆਂ।
ਸੋ ਇਸ ਕਰਕੇ ਜਾਣੇ ਇਸ ਗੱਲ ਨੂੰ ਉਧਰ ਜੋੜ ਦੇਣਾ ਵੀ ਇਹ ਫੈਕਟਰੀਆਂ ਦੇ ਖਿਲਾਫ ਹੈ। ਜੇ ਸਾਡਾ ਜੀਵਨ ਹੀ ਨਾ ਬਚਿਆ, ਜੇ ਜਾਨ ਆ ਤਾਂ ਜਹਾਨ ਹੈ, ਜੇ ਜ਼ਿੰਦਗੀ ਨਾ ਬਚੀ ਤਾਂ ਫੈਕਟਰੀਆਂ ਸਾਡੇ ਕਿਹੜੇ ਕੰਮ ਦੀਆਂ? ਸੋ ਇਸ ਕਰਕੇ ਅਪੀਲ ਮੈਂ ਕਹਿੰਦਾ ਵੀ ਜਿਹੜਾ ਬੰਦਾ ਕਹਿੰਦਾ ਵੀ ਇਹ ਗਲਤ ਪ੍ਰਚਾਰ ਕਰਦੇ ਆ ਜਾਂ ਇਹ ਝੂਠ ਮਾਰਦੇ ਆ, ਲੋਕਾਂ ਨੂੰ ਗੁੰਮਰਾਹ ਕਰਦੇ ਆ, ਉਹ ਬੰਦਾ ਸਾਡੇ ਨਾਲ ਚੱਲੇ। ਅਸੀਂ ਉੱਥੇ ਬੁੱਢੇ ਦਰਿਆ ਤੇ ਲੈ ਜਾਂਦੇ ਆ, ਉੱਥੇ ਅਸੀਂ ਬੁੱਢੇ ਦਰਿਆ ਤੋਂ ਇੱਕ ਘੁੱਟ ਨੂੰ ਭਰ ਕੇ ਪਿਆਵਾਂਗੇ ਪਾਣੀ, ਇੱਕੋ ਘੁੱਟ ਪੀ ਲੈ, ਇੱਕੋ ਘੁੱਟ ਪੀ ਕੇ ਦਿਖਾ ਦੇ, ਅਸੀਂ ਮੰਨ ਜਾਂਗੇ। ਜਿਹੜੇ ਪਾਣੀ ਨੂੰ ਲੋਕ ਲਗਾਤਾਰ ਕਿੰਨੇ ਸਾਲਾਂ ਤੋਂ ਪੀ ਰਹੇ ਨੇ, ਧਰਤੀ ਨੂੰ ਲਾ ਰਹੇ ਨੇ, ਫਸਲਾਂ ਨੂੰ ਲਾ ਰਹੇ ਨੇ, ਉਹੀ ਅਨਾਜ ਲੋਕ ਖਾਂਦੇ ਨੇ, ਉਹੀ ਦਾਲਾਂ ਸਬਜ਼ੀਆਂ ਲੋਕ ਖਾਂਦੇ ਨੇ, ਉਹਦੇ ਨਾਲ ਕਹਿੰਦੇ ਯਾਰ ਮੱਛੀਆਂ ਤੱਕ ਨਹੀਂ ਬਚੀਆਂ। ਹਰੀਕੇ ਪੱਤਨ ਰਿਸਰਚ ਹੋਈ ਮੱਛੀਆਂ ਦੇ ਉੱਤੇ ਵੀ ਮੱਛੀਆਂ ਦੇ ਵਿੱਚ ਵੀ ਕੈਂਸਰ ਆ, ਮੱਛੀਆਂ ਨੂੰ ਵੀ ਕੈਂਸਰ ਹੋ ਗਿਆ, ਹੋਰ ਬਹੁਤ ਨੇ ਬਿਮਾਰੀਆਂ ਮੱਛੀਆਂ ਨੂੰ ਵੀ ਹੋ ਗਈਆਂ।
ਕੈਂਸਰ
ਆਪਾਂ ਕਹਿੰਦਾ ਮੱਛੀ, ਹੁਣ ਬੰਦੇ ਕੋਲ ਖਾਣ ਲਈ ਚੀਜ਼ ਬਚੀ ਕਿਹੜੀ ਹੈ? ਕੁੱਲ ਚੀਜ਼ ਪਾਣੀ ਨਾਲ ਹੀ ਪੈਦਾ ਹੋਣੀ ਹੈ, ਚਾਹੇ ਪਾਣੀ ਦੇ ਵਿੱਚੋਂ ਕੋਈ ਚੀਜ਼ ਆਪਾਂ ਫੜ ਕੇ ਖਾਂਦੇ ਪੀਂਦੇ ਹਾਂ ਤੇ ਚਾਹੇ ਆਪਾਂ ਪਾਣੀ ਲਾ ਕੇ ਕੋਈ ਚੀਜ਼ ਪੈਦਾ ਕਰਦੇ ਹਾਂ, ਤੇ ਉਹ ਪਾਣੀ ਜ਼ਹਿਰ ਦੇ ਰਿਹਾ। ਸੋ ਇਸ ਕਰਕੇ ਜਿਹੜਾ ਬੰਦਾ ਸਾਡੇ ਨਾਲ, ਸਾਡਾ ਚੈਲੰਜ ਆ, ਚੁਣੌਤੀ ਉਹਨਾਂ ਬੰਦਿਆਂ ਨੂੰ ਜਿਹੜੇ ਬੰਦੇ ਕਹਿੰਦੇ ਆ ਵੀ ਇਹ ਪਾਣੀ ਆਏ ਆ, ਮੈਂ ਕਹਿੰਦਾ ਇੱਕ ਘੁੱਟ ਪਾਣੀ ਪੀ ਲੈਣ ਤੇ ਮੈਂ ਲਿਖ ਕੇ ਦੇਊਂਗਾ, ਉਹ ਘੁੱਟ ਪਾਣੀ ਪੀਣ ਦੇ ਨਾਲ ਛੇ ਮਹੀਨਿਆਂ ਬਾਅਦ ਟੈਸਟ ਕਰਾਉਣ ਵੀ ਬੰਦੇ ਨੂੰ ਪੱਕਾ ਵੱਟ ਤੇ ਕੈਂਸਰ ਆ। ਤੇ ਲੋਕ ਤਾਂ ਰੋਜ਼ ਕੈਂਸਰ, ਮਾਲਵੇ ਦੇ ਵਿੱਚ ਤਾਂ ਸਾਰਾ ਮਾ ਸਾਰਾ ਮਾਲਵਾ ਹੀ ਮਾਰਤਾ ਆ। ਕੈਂਸਰ ਟ੍ਰੇਨ ਭਰ ਕੇ ਜਾਂਦੀ ਹੈ ਬੀਕਾਨੇਰ ਨੂੰ, ਜਵਾਕ ਤੱਕ ਸਾਲ ਸਾਲ ਦੇ ਜਵਾਕ ਡੀਐਮਸੀ ਭਰਿਆ ਪਿਆ। ਸ਼ੂਗਰ, ਕੈਂਸਰ, ਕਾਲਾ ਪੀਲੀਆ, ਮੰਦ ਬੁੱਧੀ, ਹੱਡਾਂ ਦੇ ਰੋਗ, ਚਮੜੀ ਦੇ ਰੋਗ, ਪਤਾ ਨਹੀਂ ਕਿਹੜੀਆਂ ਕਿਹੜੀਆਂ ਬਿਮਾਰੀਆਂ ਉਹ ਪਾਣੀ ਕਰਕੇ ਹੋ ਰਹੀਆਂ। ਸੋ ਬੜਾ ਗੰਭੀਰ ਮਸਲਾ ਯਾਰ, ਇਹ ਧੜਿਆਂ ਤੋਂ, ਪਾਰਟੀਆਂ ਤੋਂ, ਸਿਆਸਤ ਤੋਂ ਉੱਪਰ ਉੱਠ ਕੇ ਅੱਜ ਸਮੁੱਚੇ ਪੰਜਾਬੀਆਂ ਨੂੰ ਆਪਣੇ ਪਾਣੀ ਨੂੰ ਬਚਾ ਕੇ ਆਪਣੀਆਂ ਨਸਲਾਂ ਨੂੰ ਬਚਾਉਣ ਦੀ ਲੋੜ ਆ।
ਬਹੁਤ ਵੱਡੀ ਗੱਲ ਹੈ, ਇੱਕ ਬੰਨ ਮਾਰਨ ਜਾ ਰਹੇ ਹੋ ਬੁੱਢੇ ਦਰਿਆ ਨੂੰ, ਬਹੁਤ ਵੱਡਾ ਮਾਮਲਾ ਹੋਏਗਾ। ਕਿਵੇਂ ਅੰਜਾਮ ਦੇਵੋਗੇ ਜਦੋਂ ਕਿ ਤੁਸੀਂ ਜਾਣਦੇ ਹੋ ਕਿ ਜੇਕਰ ਬੁੱਢੇ ਦਰਿਆ ਨੂੰ ਬੰਨ ਮਾਰ ਕੇ ਰੋਕਤਾ, ਉਹਦੇ ਜਿਹੜੇ ਪਿੱਛੇ ਹੈਗੇ ਨੇ ਦੂਰ ਅੰਦੇਸੀ ਸਿੱਟੇ ਵੀ ਨਿਕਲਣਗੇ, ਰਿਜ਼ਲਟ ਵੀ ਨਿਕਲਣਗੇ, ਲਾਅ ਐਂਡ ਆਰਡਰ ਦੀ ਸਥਿਤੀ ਪੈਦਾ ਹੋਵੇਗੀ। ਕਿਵੇਂ ਅੰਜਾਮ ਦੇਵੋਗੇ ਐਡੀ ਵੱਡੀ ਮੁਹਿੰਮ ਨੂੰ? ਕਿਸ ਤਰ੍ਹਾਂ ਦੀਆਂ ਤਿਆਰੀਆਂ ਜ਼ਿਲ੍ਹਾ ਪੱਧਰ ਤੇ ਕੀਤੀਆਂ ਜਾ ਰਹੀਆਂ?
ਇਹ ਸਰਕਾਰ ਜ਼ਿੰਮੇਵਾਰ ਹੈ, ਇਹ ਪ੍ਰਸ਼ਾਸਨ ਨੇ ਦੇਖਣਾ, ਸਰਕਾਰ ਨੇ ਦੇਖਣਾ। ਅਸੀਂ ਲਗਾਤਾਰ ਉੱਥੇ ਸਤਾਰਾਂ ਅਠਾਰਾਂ ਤੋਂ ਲਗਾਤਾਰ ਸੋਲਾਂ ਤੋਂ ਜਾ ਰਹੇ ਹਾਂ, ਹਰ ਵਾਰੀ ਅਸੀਂ ਉੱਥੇ ਰੌਲਾ ਪਾਉਂਦੇ ਹਾਂ। ਆਹ ਜਿਹੜੀਆਂ ਅੱਜ ਸਰਕਾਰਾਂ ਨੇ ਇਹ ਵੀ ਸਾਡੇ ਨਾਲ ਹੁੰਦੀਆਂ ਸੀ। ਆ ਬਾਈ ਅਮਿਤੋਜ ਖੜਾ ਉੱਥੇ ਨਾਲ, ਸਾਡੇ ਬਾਈ ਨੂੰ ਪਤਾ ਹੀ ਹੈ, ਕੁਲਤਾਰ ਸੰਧਵਾਂ ਜੀ, ਭਗਵੰਤ ਮਾਨ ਜੀ, ਚੀਮਾ ਜੀ, ਮੀਤ ਹੇਅਰ ਜੀ, ਉਹ ਬੀਬਾ ਅਨਮੋਲ ਗਗਨ ਮਾਨ ਜੀ ਉੱਥੇ ਆ ਕੇ ਵੀਡੀਓ ਪਾਉਂਦੇ ਰਹੇ ਨੇ ਕਿ ਆਹ ਦੇਖੋ ਜੀ ਲੋਕਾਂ ਨੂੰ ਜ਼ਹਿਰ ਦੇ ਰਹੇ ਨੇ। ਅੱਜ ਕੀ ਹੋ ਗਿਆ ਯਾਰ? ਅੱਜ ਤੁਹਾਡੀ ਸਰਕਾਰ ਅੱਜ ਕਿਉਂ ਨਹੀਂ ਬੰਦ ਕਰਦੀ, ਜਦੋਂ ਕਿ ਉੱਥੇ ਗੈਰ ਕਾਨੂੰਨੀ ਤੌਰ ਤੇ ਜਿਹੜੀਆਂ ਡਾਈਂਗ ਫੈਕਟਰੀਆਂ ਚੱਲ ਰਹੀਆਂ ਉਹਨਾਂ ਨੂੰ ਬੰਦ ਕਰਨ ਦੇ ਆਰਡਰ ਵੀ ਹੋ ਚੁੱਕੇ ਨੇ, ਪਰ ਨਹੀਂ, ਉਹ ਫਿਰ ਵੀ ਚੱਲ ਰਹੀਆਂ ਨੇ। ਉੱਥੋਂ ਦਾ ਐਮ ਐਲ ਏ ਗੋਗੀ ਸ਼ਰੇਆਮ ਧਮਕੀ ਦਿੰਦਾ ਉੱਥੇ ਪ੍ਰਦੂਸ਼ਣ ਕੰਟਰੋਲ ਬੋਰਡ ਵਾਲਿਆਂ ਨੂੰ ਵੀ ਜੇ ਕੋਈ ਬੰਦਾ ਇਹਨਾਂ ਫੈਕਟਰੀਆਂ ਚੈਕਿੰਗ ਕਰਨ ਗਿਆ, ਕਿਸੇ ਡੇਅਰੀ ਵਾਲੇ ਚੈਕਿੰਗ ਕਰਨ ਗਿਆ, ਤਾਂ ਹਿਸਾਬ ਲਓ ਤੁਸੀਂ ਆਪਣੀਆਂ ਲੱਤਾਂ ਬਾਹਾਂ ਦੇ ਦੁਬਾਰੇ ਵਾਪਸ ਨਹੀਂ ਆ ਸਕਦੇ, ਸਲਾਮਤ ਨਹੀਂ ਹੋਣਗੀਆਂ, ਹੈਲਮਟ ਪਾ ਕੇ ਜਾਏਗਾ।
ਸੋ ਇਹ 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 ਜਿਹੜੀਆਂ ਗੱਲਾਂ ਦਾਅਵੇ ਕਰਦੀ ਰਹੀ ਸਰਕਾਰ ਤੇ ਅੱਜ ਗੱਲਾਂ ਕਿੱਥੇ ਖੜੀਆਂ ਨੇ। ਸੋ ਮੈਂ ਫੇਰ ਕਹਿਣਾ ਯਾਰ, ਪਾਣੀ ਦੀ ਹਰ ਇੱਕ ਨੂੰ ਲੋੜ ਆ। ਸੋ ਗੱਲ ਜਿਹੜੀ ਬੰਨ੍ਹ ਦੀ ਹੈ, ਅਖੀਰ ਨੂੰ ਇਹ ਕਦਮ ਚੱਕਿਆ, ਉਹ ਸਥਿਤੀ ਸਰਕਾਰ ਨੇ ਸੰਭਾਲਣੀ ਹੈ, ਉਹ ਜ਼ਿੰਮੇਵਾਰ ਸਰਕਾਰ ਆ। ਸਾਨੂੰ ਬੰਨ੍ਹ ਮਾਰਨ ਦੀ ਨੌਬਤ ਕਿਉਂ ਆਈ? ਸਰਕਾਰ ਹੱਲ ਕਰਦੇ ਸੀ, ਕਿਉਂ ਮਾਰ ਗਏ ਬੰਨ੍ਹ? ਸਾਡਾ ਕੋਈ ਦਿਮਾਗ ਤਾਂ ਘੁੰਮਿਆ ਨਹੀਂ ਅਸੀਂ ਬੰਨ੍ਹ ਮਾਰਨਾ। ਬੰਨ੍ਹ ਤਾਂ ਅਖੀਰ ਦੇ ਉੱਤੇ ਜਦੋਂ ਜਾ ਕੇ ਹੁਣ ਉਹ ਜਾਂਦੇ ਆ, ਇੱਕ ਵਿਧਾਨ ਸਭਾ ਕਮੇਟੀ ਬਣੀ ਆ, ਭੋਲਾ ਸਿੰਘ ਗਰੇਵਾਲ ਐਮ ਐਲ ਏ ਨੇ ਲੁਧਿਆਣੇ ਤੋਂ, ਉਹਦੇ ਚੇਅਰਮੈਨ ਨੇ, ਇਸ ਤਰ੍ਹਾਂ ਹੋਰ ਦੇ ਸੱਤ ਮੈਂਬਰ ਹੋਰ ਨੇ ਵੱਖ-ਵੱਖ ਪਾਰਟੀਆਂ ਤੋਂ, ਬੀਜੇਪੀ ਤੋਂ ਆ, ਉਸ ਅਕਾਲੀ ਦਲ ਤੋਂ ਆ, ਉਸ ਕਾਂਗਰਸ ਚੋਂ ਆ। ਉਹ ਸੱਤ ਮੈਂਬਰੀ ਕਮੇਟੀ ਨੇ ਡੂਢ ਸਾਲ 'ਚ, ਦੋ ਸਾਲ 'ਚ ਕੀ ਕੀਤਾ? ਕੋਈ ਉਹਦੀ ਰਿਪੋਰਟ ਦੱਸੋ, ਕੋਈ ਕਾਰਵਾਈ ਕੀ ਹੋਈ? ਅੱਜ ਵੀ ਐਸ ਸਰਕਾਰ ਦੇ ਵਿੱਚ ਵੀ ਨਵੀਆਂ ਡਾਈਂਗ ਫੈਕਟਰੀਆਂ ਜਿਹੜੀਆਂ ਲੁਧਿਆਣੇ ਦੇ ਕਈ ਪਿੰਡਾਂ 'ਚ ਹੋਰ ਲੱਗ ਗਈਆਂ, ਰੋਕਣੀਆਂ ਦੂਰ ਦੀ ਗੱਲ, ਹੋਰ ਲੱਗੀ ਜਾਂਦੀਆਂ ਨੇ। ਸੋ ਇਹ ਤਾਂ ਬਹੁਤ ਵੱਡਾ ਤੇ ਗੰਭੀਰ ਮਸਲਾ, ਇਹਨੂੰ ਉੱਠ ਕੇ ਸਾਨੂੰ ਸਾਰਿਆਂ ਨੂੰ ਲੜਨਾ ਚਾਹੀਦਾ। ਸੋ ਇਹ ਸਰਕਾਰ ਦੇਖੇ ਨਹੀਂ, ਅਸੀਂ ਆਪਣੇ ਐਲਾਨ ਦੇ ਉੱਤੇ ਦ੍ਰਿੜ ਹਰ ਹਾਲ ਦੇ ਵਿੱਚ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਅਸੀਂ ਬੰਨ੍ਹ ਕੱਲਿਆਂ ਨੇ ਨਹੀਂ ਮਾਰਨਾ, ਬੰਨ੍ਹ ਮਾਰਨਾ ਪੰਜਾਬ ਦੇ ਲੋਕਾਂ ਨੇ। ਜਿਵੇਂ ਪੰਜਾਬ ਦੇ ਲੋਕਾਂ ਦਾ ਇੱਕ ਹੜ੍ਹ ਉੱਠ ਕੇ ਇੱਕ ਲੋਕ ਲਹਿਰ ਬਣ ਕੇ ਦਿੱਲੀ ਵੱਲ ਗਈ ਸੀ ਆਪਣੀਆਂ ਜ਼ਮੀਨਾਂ ਬਚਾਉਣ, ਉਦੋਂ ਗੰਭੀਰ ਮਸਲਾ। ਤੁਸੀਂ ਜ਼ਮੀਨਾਂ ਕੀ ਕਰ ਲਓਗੇ, ਫੱਕੇ ਮਾਰੋਗੇ ਜੇ ਪਾਣੀ ਨਾ ਬਚਿਆ ਤਾਂ? ਜ਼ਮੀਨ ਤਾਂ ਪਾਣੀ ਨਾਲ ਹੈ। ਜੇ ਪਾਣੀ ਤੁਹਾਡੀਆਂ ਤੁਹਾਨੂੰ ਜ਼ਹਿਰਾਂ ਦੇਈ ਜਾਂਦੇ ਨੇ। ਆ ਧਰਾਗ ਵਾਲਾ ਪਿੰਡ ਸੀ ਕਿਹੜਾ ਬਾਈ? ਧਰਾਂਗ ਵਾਲੇ ਪਿੰਡ ਅਸੀਂ ਗਏ, ਹਰ ਘਰੇ ਅਪਾਹਜ ਜਵਾਕ ਪੈਦਾ ਹੋ ਰਿਹਾ।
ਤਰਾਂਗਲ ਤਰਾਂਗਲ
ਤੇ ਇਹ ਇਹ ਜਿਹੜੀਆਂ ਚੀਜ਼ਾਂ ਸਾਡੇ ਨਾਲ ਹੋ ਰਹੀਆਂ ਨੇ, ਸੋ ਇਹ ਗੱਲ ਇਹ ਇਕੱਲਾ ਉੱਥੋਂ ਦਾ ਮਸਲਾ ਨਹੀਂ ਵੀ ਇਕੱਲੇ ਸਤਲੁਜ ਨੂੰ ਅਸੀਂ ਮਤਲਬ ਕਿ ਸਾਫ਼ ਕਰਨਾ। ਜਿਹੜੀਆਂ ਫੈਕਟਰੀਆਂ ਧਰਤੀ ਹੇਠਾਂ ਸਾਡੇ ਜ਼ਹਿਰ ਪਾਈ ਜਾ ਰਹੀਆਂ, ਪੱਤਨਾਂ ਦੇ ਪਾਣੀ ਖਰਾਬ ਕਰੀਆਂ ਜਾ ਰਹੀਆਂ, ਅਸੀਂ ਉਹਨਾਂ ਨੂੰ ਵੀ ਰੋਕਾਂਗੇ।
ਨਾਲੇ। ਹੋਰ।